ਆਹ ਦੇਖ ਲਓ ਪੰਜਾਬ ਦੀ ਧੀ ਦਾ ਹਾਲ, ਕੀ ਕਰ ਰਹੀ ਹੈ ਰਾਤ ਨੂੰ 11 ਵਜੇ ਕੈਨੇਡਾ ਜਾ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੀਆਂ ਬਹੁਤ ਸਾਰੀਆਂ ਧੀਆਂ ਵਿਦੇਸ਼ਾਂ 'ਚ ਰਹਿੰਦੀਆਂ ਵਾ। ਕੈਨੇਡਾ ਇੱਕ ਉਹ ਦੇਸ਼ ਆ ਜਿੱਥੇ ਬਹੁਤ ਸਾਰੇ ਪੰਜਾਬੀ ਗਏ ਆ ਤੇ ਬਹੁਤ ਸਾਰੀਆਂ ਕੁੜੀਆਂ ਆਈਲੈਟਸ ਕਰਕੇ ਗਈਆਂ ਹੋਈਆਂ। ਵਿਦੇਸ਼ਾਂ 'ਚ ਰਹਿੰਦੀਆਂ ਇਹਨਾਂ ਪੰਜਾਬੀ ਧੀਆਂ ਨੂੰ ਬਹੁਤ ਜ਼ਿਆਦਾ ਬਦਨਾਮ ਕੀਤਾ ਜਾਂਦਾ ਹੈ ਕਿ ਕੁੜੀਆਂ ਉੱਧਰ ਜਾ ਕੇ ਗਲਤ ਕੰਮਾਂ 'ਚ ਪੈ ਗਈਆਂ, ਉਹ ਪੈਸੇ ਕਮਾਉਣ ਦੇ ਪਿੱਛੇ ਆਪਣੀਆਂ ਇੱਜ਼ਤਾਂ ਵੇਚ ਦਿੰਦੀਆਂ ਵਾ। ਬਹੁਤ ਸਾਰੀਆਂ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਵਾ। ਪਰ ਯਾਰੋ, ਤੁਹਾਨੂੰ ਦੱਸ ਦਈਏ ਵੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇੱਥੇ ਬੈਠੇ ਤਾਂ ਲੋਕ ਗੱਲਾਂ ਕਰ ਦਿੰਦੇ ਆ ਵੀ ਕੁੜੀ ਕੈਨੇਡਾ ਚਲ ਗਈ, ਉੱਧਰ ਜਾ ਕੇ ਗਲਤ ਤਰੀਕੇ ਨਾਲ ਪੈਸੇ ਕਮਾ ਰਹੀ ਆ। ਪਰ ਉਹ ਕੁਝ ਕੁ ਕੁੜੀਆਂ ਹੁੰਦੀਆਂ ਵਾ ਤੇ ਇਵੇਂ ਦੀਆਂ ਕੁੜੀਆਂ ਇੱਧਰ ਵੀ ਹੈਗੀਆਂ ਵਾ। ਜ਼ਰੂਰੀ ਨਹੀਂ ਵੀ ਜੋ ਕੈਨੇਡਾ ਗਈਆਂ ਵੀ ਕੈਨੇਡਾ ਜਾ ਕੇ ਆਹ ਕੰਮ ਕਰਨ ਲੱਗ ਪਈਆਂ। ਆਹ ਇੱਕ ਭੈਣ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜੋ ਕੈਨੇਡਾ 'ਚ ਮਿਹਨਤ ਕਰਦੀ ਪਈ ਆ, ਰਾਤ 11 ਵਜੇ ਸ਼ਿਫਟ ਤੇ ਜਾਂਦੀ ਪਈ ਆ। ਦੱਸਦੀ ਪਈ ਆ ਵੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਆਪਾਂ ਇੱਧਰ ਰਹਿ ਕੇ ਮਿਹਨਤ ਕਰਦੀਆਂ ਪਈਆਂ ਵਾ ਤੇ ਇੱਜ਼ਤ ਨਾਲ ਪੈਸੇ ਕਮਾ ਰਹੀਆਂ ਵਾ, ਜੌਬ ਕਰ ਰਹੀਆਂ ਵਾ।
ਇੰਡੀਆ 'ਚ ਨਾ ਆਪਾਂ ਕੁੜੀਆਂ ਨੂੰ 5-6 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਤੇ ਮੈਂ ਕੈਨੇਡਾ 'ਚ ਆ ਤੇ ਹੁਣ ਰਾਤ ਦੇ 10-11 ਵਜੇ ਆ ਤੇ ਮੈਂ ਕੰਮ ਤੇ ਚੱਲੀ ਆ। ਹੁਣ ਮੈਂ ਤੁਹਾਨੂੰ ਰਸਤਾ ਵਿਖਾਉਂਗੀ, ਇੰਨਾ ਜ਼ਿਆਦਾ ਸੁੰਨਾ ਆ ਨਾ, ਚਿੜੀ ਤੱਕ ਵੀ ਨਹੀਂ ਫਰਕਦੀ। ਆਹ ਦੇਖੋ, ਸਾਰਾ ਰਸਤਾ ਸੁੰਨਾ ਆ, ਦੂਰ ਦੂਰ ਤੱਕ ਤੁਹਾਨੂੰ ਕੋਈ ਵੀ ਦਿਖਾਈ ਨਹੀਂ ਦੇਵੇਗਾ। ਇੰਨੀ ਰਾਤ ਨੂੰ ਇਕੱਲੇ ਸ਼ਿਫਟ ਲਾਉਣ ਜਾਣਾ ਪੈਂਦਾ ਹੈ। ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈ ਆਪਦੇ ਮਾਂ-ਬਾਪ ਲਈ ਦੋ ਦੋ ਸ਼ਿਫਟਾਂ ਵੀ ਲਾਉਂਦੀਆਂ ਨੇ ਤੇ ਇੰਨੀ ਠੰਡ 'ਚ ਵੀ ਰਾਤਾਂ ਨੂੰ ਕੰਮ ਕਰਨ ਜਾਂਦੀਆਂ ਨੇ। ਤੇ ਲੋਕ ਇੱਕੋ ਪਲ 'ਚ ਸਾਰੀਆਂ ਕੁੜੀਆਂ ਨੂੰ ਬਦਨਾਮ ਕਰ ਦਿੰਦੇ ਨੇ। ਕਈ ਆਪਦੇ ਮਾਂ-ਬਾਪ ਦਾ ਕਰਜ਼ ਲਾਹੁਣ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਵੀ ਕਰਦੀਆਂ ਨੇ। ਕੁੜੀਆਂ ਨੂੰ ਬਦਨਾਮ ਕਰਨ ਵਾਲੀਆਂ ਰੀਲਾਂ ਤਾਂ ਸਾਰੇ ਬਹੁਤ ਸ਼ੇਅਰ ਕਰਦੇ ਆ। ਹੁਣ ਕੁੜੀਆਂ ਦੀ ਮਿਹਨਤ ਨੂੰ ਵੀ ਸਾਰੇ ਸ਼ੇਅਰ ਕਰ ਦਿਓ ਤੇ ਮਿਹਨਤ ਕਰਨ ਵਾਲੀਆਂ ਕੁੜੀਆਂ ਨੂੰ ਟੈਗ ਕਰ ਦਿਓ। ਲਓ ਜੀ, ਆਪਾਂ ਹੁਣ ਕੰਮ ਤੇ ਪਹੁੰਚ ਗਏ ਆ। ਰਾਤ ਦੇ 11 ਵਜੇ ਆ ਤੇ ਹੁਣ ਆਪਾਂ ਲਾਵਾਂਗੇ 8 ਘੰਟੇ ਦੀ ਸ਼ਿਫਟ। ਮਿਲਦੇ ਆ ਸਵੇਰੇ।
ਹਾਂਜੀ, ਇਸ ਭੈਣ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਪੰਜਾਬ ਦੀਆਂ ਧੀਆਂ ਉੱਧਰ ਜਾ ਕੇ ਮਿਹਨਤ ਕਰਦੀਆਂ ਪਈਆਂ ਵਾ, ਐਵੇਂ ਬਦਨਾਮ ਨਾ ਕਰਿਆ ਕਰੋ। ਤੇ ਇਸ ਭੈਣ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।